ਉਹ ਲੱਭੇ ਮੈਂ ਕਿਹਾ ਕੀ ਭਾਈ ਵੀਡੀਓ ਨਾ ਪਾਓ ਯਾਰ, ਇਹਦਾ ਫੋਟੋ ਜਿਹੜਾ ਮਰਜ਼ੀ ਖਿਚਾ ਲਵੇ, ਕੋਈ ਚੱਕਰ ਨਹੀਂ ਹੈਗਾ। ਮੇਰਾ ਭਰਾ ਵੀਡੀਓ ਨਾ ਪਾਇਓ। ਆਇਓ ਇੱਧਰ ਮਾਰੇ, ਆਇਓ ਆਇਓ ਜੀ। ਹਾਂ, ਇੱਧਰ ਇੱਧਰ ਕਰ ਆ ਜਾਓ ਭਾਈ, ਸਾਰੇ ਇੱਧਰ ਹੀ ਆ ਜਾਓ। ਬੋਲੀ ਯਾਰ, ਜਿਹੜੇ ਜੰਗਲ ਆ ਰਹੇ ਸੀ ਕਰਨਾ ਕੋਈ ਜਿਹੜਾ ਤੇ
ਜਿੰਨੇ ਜਿੰਮ ਚ ਆਏ ਹੋਏ ਨੇ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ, ਲਵ you all.
ਠੀਕ ਹੈ, ਫਿਰ ਉਹ ਤੇਰਾ ਗਾਣਾ ਜਿਹੜਾ ਸੀ ਪਹਿਲਾਂ ਉਹ ਸੁਣਾਉਣਾ ਤੇ ਉਸ ਤੋਂ ਬਾਅਦ ਉਹ ਜਿਹੜਾ ਨਵਾਂ ਆਪਣਾ ਉਹ ਥੋੜਾ ਜਿਹਾ, ਠੀਕ ਹੈ, ਤਾਂ ਸਾਲ
ਸੋ ਮੇਰਾ ਪਹਿਲਾ ਗਾਣਾ ਆਇਆ ਸੀ SALETIYAN, ਤੁਸੀਂ ਗਾਣੇ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਜੀ। ਆਪਾਂ ਸੁਣਾਉਣ ਲੱਗੇ ਆ ਪ੍ਰਦੀਪ ਭਾਜੀ ਦੇ ਜੀਤ ਫਿਟਨੈਸ ਜ਼ੋਨ ਜ਼ੋਨ ਦੇ ਵਿੱਚ ਆਪਾਂ ਪਹੁੰਚ ਚੁੱਕੇ ਹਾਂ ਜੀ। ਸੋ ਜਿੰਨੇ ਵੀ ਸਾਰੇ ਮੇਰੇ ਵੀਰ ਮਿਲਣ ਆਏ ਜਿਮ ਦੇ ਵਿੱਚ, ਸਾਰਿਆਂ ਦਾ thank you so much ਮੈਨੂੰ ਮਿਲਣ ਆਏ।
ਲਵ you all, ਧੰਨਵਾਦ।
ਸੋ ਲਵ you all, ਧੰਨਵਾਦ ਸਾਰਿਆਂ ਦਾ। ਸੋ ਮੈਂ ਗਾਣਾ ਸੁਣਾਉਣਾ ਆਪਣਾ, ਮੇਰਾ ਜਿਹੜਾ ਨਵਾਂ ਗਾਣਾ ਆਇਆ SALETIYAN, ਇਸ ਗਾਣੇ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ। ਉਹ ਜੇ ਤੂੰ ਕਰਤਲੀ ਮੈਨੂੰ ਬਰਬਾਦ ਆ, ਉਹ ਤੇਰੇ ਕਾਰਨਾਮੇ ਕੱਲੇ ਕੱਲੇ ਯਾਦ ਆ। ਉਹ ਜੇ ਤੂੰ ਕਰਤਲੀ ਮੈਨੂੰ ਬਰਬਾਦ ਆ, ਉਹ ਤੇਰੇ ਕਾਰਨਾਮੇ ਕੱਲੇ ਕੱਲੇ ਯਾਦ ਆ। ਉਹ ਕਰ ਤੂੰ ਮੈਂ ਲੀਕ ਗੱਲਾਂ ਸਾਰੀਆਂ ਲਪੇਟੀਆਂ ਚੇਤੇ ਆ। ਉਹ ਮੈਨੂੰ ਚੇਤੇ ਆ ਤੂੰ ਛੋਟੀ ਹੁੰਦੀ ਖਾਂਦੀ ਸੀ SALETIYAN ਚੇਤੇ ਆ। ਉਹ ਮੈਨੂੰ ਚੇਤੇ ਆ ਤੂੰ ਛੋਟੀ ਹੁੰਦੀ ਖਾਂਦੀ ਸੀ SALETIYAN ਚੇਤੇ ਆ। ਉਹ ਕਿੰਨੇ ਰੋਲ ਪਿੱਟਦੀ ਸੀ ਖੇਡਦੀ ਤੂੰ ਗੀਟੀਆਂ ਚੇਤੇ ਆ। ਨੀ ਤੇਰੀ ਨਿੱਤ ਨਕਸੀਰ ਫੁੱਟ ਜਾਂਦੀ ਸੀ ਤੇ ਟੀਚਰ ਲਿਹਾਜ਼ ਰੱਖਦੇ। ਉਹ ਤੀਜੇ ਦਿਨ ਤੂੰ ਬੁਖਾਰ ਝਾੜ ਲੈਂਦਾ ਸੀ ਵੇ ਕੱਛਾਂ 'ਚ ਪਿਆਜ਼ ਰੱਖ ਕੇ। ਉਹ ਕਿੰਨੇ ਰੋਲ ਪਿੱਟਦੀ ਸੀ ਖੇਡਦੀ ਤੂੰ ਗੀਟੀਆਂ ਚੇਤੇ ਆ। ਮੈਨੂੰ ਚੇਤੇ ਆ ਤੂੰ ਛੋਟੀ ਹੁੰਦੀ ਖਾਂਦੀ ਸੀ ਸਲੇਟੀ।
ਹੁਣ ਨਾ ਇਹ ਚੀਮਾ ਆਪਣੇ ਜਿਮ 'ਚ ਮਾੜਾ ਜਿਹਾ ਜਿਮ ਲਾਊਗਾ, ਉਸ ਤੋਂ ਬਾਅਦ ਸਾਰਿਆਂ ਨਾਲ ਫੋਟੋਆਂ ਖਿਚਾਵਾਂਗੇ, ਠੀਕ ਹੈ ਜੀ? ਜਿੰਨੇ ਵੀ ਆ। ਇਹਦਾ ਕੀ ਲਾਉਣਾ ਹੋਇਆ, ਡੋਲੇ ਲਾਉਣੇ ਆ ਕਿ ਜਿਵੇਂ ਫਿਰ ਲਿਆਓ ਰੋਡ ਲਿਆਓ ਜਰਾ। ਛੋਟੀਆਂ ਮਾਰੇ, ਛੋਟੀਆਂ।
ਮੇਰਾ ਵੀ ਯਾਰ ਭਾਈ ਨੂੰ ਬੈਂਚ ਕਰ
ਨਹੀਂ
ਭਾਈ ਯਾਰ ਵੀਡੀਓ ਨਾ ਬਣਾਈ ਯਾਰ।
ਫੋਟੋ ਖਿੱਚ ਲਿਓ, ਦਸ ਮਿੰਟ ਰੁਕੋ, ਸਾਰੇ ਖਿੱਚ ਲਿਓ। ਫਿਰ ਉਹ ਪਾਉਣੀ ਆ ਵੋਟਾਂ ਪਾਉਣੀਆਂ ਕਿ ਨਹੀਂ? ਨਹੀਂ, ਉਹ ਉਹ ਨਹੀਂ, ਪਹਿਲਾਂ ਇੱਥੇ ਲਾ ਲੈਂਦੇ, ਫਿਰ ਚੱਕ ਲੈਂਦੇ।
ਨਹੀਂ ਯਾਰ ਭਾਈ।
ਹਾਂ, ਚੱਲ ਪਹਿਲਾਂ ਜੀ ਇੱਦੀ ਲਾ ਲੈਂਦੇ।
ਏਦਾਂ ਲੰਮਾ ਤਾਂ ਪੈ ਜਾਂਦੇ ਆ ਕਈ ਭਾਈ
ਤੈਨੂੰ ਪਤਾ ਨਹੀਂ ਕਿੱਦਾਂ ਲਈਦਾ? ਇੱਕ, ਦੋ, ਬਹੁਤ ਆ, ਬਹੁਤ ਆ, ਬਹੁਤ ਆ। ਚਲੋ ਬਸ, thank you ਜੀ, ਬਹੁਤ ਬਹੁਤ ਧੰਨਵਾਦ। ਤੇ ਇੱਕ ਮਿੰਟ। ਲਓ ਜੀ, ਅਹ ਚੀਮਾ ਭਰਾ ਸਾਡੇ ਜਿੰਮ ਚ ਆਇਆ ਜੀ, ਜੀਤ ਫਿਟਨੈਸ ਜ਼ੋਨ ਚ, ਤੇ ਭਰਾ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਬਹੁਤ ਬਹੁਤ thank you ਆ। ਤੇ ਚੀਮਾ, ਫਿਰ ਜਿੰਮ ਕਿੱਦਾਂ ਦਾ ਲੱਗਿਆ?
ਜਿੰਮ ਬਹੁਤ ਵਧੀਆ ਭਾਈ ਦਾ, ਤੇ ਭਾਈ ਦਾ ਦੁਬਾਰਾ ਆਵਾਂਗੇ ਜਿੰਮ ਦੇ ਵਿੱਚ। ਸੋ ਅੱਜ ਕੱਲ ਆਪਾਂ ਚਲੇ ਜਾਣਾ ਆਪਣੇ ਚੰਡੀਗੜ੍ਹ। ਸੋ ਭਾਈ ਦੇ ਪਿੰਡ ਆ ਕੇ ਬਹੁਤ ਵਧੀਆ ਲੱਗਿਆ ਤੇ ਜਿੰਮ ਆ ਕੇ ਬਹੁਤ ਵਧੀਆ ਲੱਗਿਆ ਭਾਈ ਦੇ।
ਹਾਂ,
ਸ਼ੁਰੂ ਤੋਂ ਭਾਈ ਨੇ ਬਹੁਤ ਸਪੋਰਟ ਕੀਤਾ ਮੈਨੂੰ।
ਅੱਛਾ, ਤੇ ਚੀਮਾ, ਜਿਹੜਾ ਅਗਲਾ ਗਾਣਾ ਆਉਣਾ, ਥੋੜਾ ਜਿਹਾ ਉਹ ਸੁਣਾ ਦੇ ਇੱਕ ਵਾਰੀ ਸਾਰਿਆਂ ਨੂੰ।
ਸੋ
ਅੱਛਾ, ਇਹ ਦੋਸਤੋ ਨਵਾਂ ਗਾਣਾ ਆ ਰਿਹਾ ਜੀ ਬਾਈ ਦਾ, ਇਹ ਕਲਾਕਾਰੀ, ਉਹਦੀ ਆਡੀਓ ਤਿਆਰ ਆ ਤੇ ਸਾਰਿਆਂ ਨੇ ਅਹ, ਪੂਰੀ ਸਪੋਰਟ ਕਰਨੀ ਆ SALETIYAN ਗਾਣਿਆਂ ਨੂੰ।
ਮੇਰਾ ਗਾਣਾ ਆ ਰਿਹਾ ਜੀ ਕਲਾਕਾਰੀ ਨੈਕਸਟ।
ਤੇ ਨਵਾਂ ਗਾਣਾ ਥੋੜਾ ਸੁਣਾਉਣਾ। ਓਏ ਇੱਕ ਮਿੰਟ, ਚੱਲ ਵੀ
ਉਹ ਮੈਂ ਇੱਕ ਪੇਂਡੂ ਜਿਹਾ ਲਿਖਾਰੀ, ਉਹ ਥੋੜੀ ਬਹੁਤੀ ਕਲਾਕਾਰੀ, ਉਹ ਜੋ ਵੀ ਲਿਖਾਂ ਜੋ ਵੀ ਗਾਵਾਂ, ਉਹ ਪਹਿਲਾਂ ਉਸ ਨੂੰ ਸੁਣਾਵਾਂ। ਉਹ ਰਾਤੋਂ ਰਾਤ ਪਾ ਦਿੰਦੀ ਗਾ ਨਗਰੋ, ਉਹ ਕਮਿੰਗ ਸੂਨ ਵਾਲੇ ਗਾਣੇ ਚੀਮੇ ਦੇ ਪਹਿਲਾਂ ਦੰਦੀ ਗੱਡੀ 'ਚ ਵਜਾ ਨਗਰੋ। ਉਹ ਕਮਿੰਗ ਸੂਨ ਵਾਲੇ ਗਾਣੇ ਚੀਮੇ ਦੇ ਪਹਿਲਾਂ ਦੰਦੀ ਸ਼ਹਿਰ 'ਚ ਵਜਾ ਨਗਰੋ। ਲਓ ਜੀ, ਲਓ ਜੀ।
ਹੁਣ ਇਹ ਜਿੱਥੇ ਜਿੱਥੇ ਵੀ ਆਪਣੇ ਫੈਨ ਸੀਗੇ, ਸਾਰਿਆਂ ਨੂੰ ਕਹਿ
ਸੋ ਮੇਰੇ ਜਿੰਨੇ ਵੀ ਫੈਨਸ ਵਤਨੋਂ ਬਾਹਰ ਬੈਠੇ ਨੇ, Australia, Canada, New York, Melbourne, Toronto, Thailand, Ontario, Brampton ਵਾਲੇ, ਯੂਨਾਈਟਿਡ ਕਿੰਗਡਮ, ਲੰਡਨ ਤੇ ਪੈਰਿਸ ਫਰਾਂਸ ਵਾਲਿਆਂ ਨੂੰ ਸਾਰਿਆਂ ਨੂੰ ਲਵ you all ਜੀ ਦਿਲੋਂ, thank you so much.
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਜਿੰਨੇ ਵੀ ਮੇਰੇ ਯਾਰ ਦੋਸਤ, ਸਾਰਿਆਂ ਦੇ ਕੈਮਰਾ ਮਾਰ, ਜਿੰਨੇ ਵੀ ਸਾਡੇ ਦੋਸਤ ਸਾਰੇ ਪਹੁੰਚੇ ਇੱਥੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਰੇ।